ਨੇ ਪ੍ਰਸ਼ਾਸਨ ਨੇ ਜੀ ਕਹ ਲੋ ਵੀ ਟੱਕੇ ਨਾਲੇ ਆਪਣੀਆਂ ਜੀਸੀਬੀਆਂ ਲਾਤੀਆਂ ਖੇਤਾਂ ਵਿੱਚ ਤੇ ਸਾਨੂੰ ਉਹਨਾਂ ਦੇ ਰੇਟ ਵੀ ਸਹੀ ਨਹੀਂ ਮਿਲੇ ਜਾਇਜ਼ ਨਹੀਂ ਮਿਲੇ ਤੇ ਬਹੁਤ ਪ੍ਰਸ਼ਾਸਨ ਨੇ ਤੱਕਾ ਕੀਤਾ ਕਿਸਾਨਾਂ ਨਾਲ ਜੀ ਝੋਨਾ ਵੀ ਬਾਅਦ ਛੱਡੇ ਮਤਲਬ ਕਿ ਟ੍ਰੈਕਟਰਾਂ ਨਾਲ ਇਹਨਾਂ ਨੇ ਸਾਰਾ ਕੁਝ ਸਤਵਾਈ ਜਿ ਮਚਾਈ ਪਈ ਮੈਨਾਂ ਇਹ ਕਹਣਾ ਜਿਹੜੀਆਂ ਹੁਣ ਕਹ ਲੋ ਸ਼ਹਿਰਾਂ ਨੂੰ ਜਾਂਦੀਆਂ ਸੜਕਾਂ ਉੱਥੇ ਲੁੱਕ ਨਹੀਂ ਪੈਂਦੀਆਂ ਇਹਨਾਂ ਤੋਂ ਨਵੀਆਂ ਸੜਕਾਂ ਬਣਾਉਣ ਲੱਗੇ ਆ ਗਵਰਨਮੈਂਟ ਤੁਸੀਂ ਮੈਨੂੰ ਦੱਸੋ ਨਾ ਨਾ ਕੋਈ ਮਾਉ ਜਾਂ ਕੋਈ ਇੱਕ ਪੈਸਾ ਵੀ ਨਹੀਂ ਮਿਲਿਆ ਕਿਦੋਂ ਆ ਦੇਖ ਲੋ ਜ਼ਿਮੀਦਾਰਾਂ ਦਾ ਝੋਨਾ ਬਾਦ ਫਸਲ ਆ ਯਾਰ ਤੇ ਟੋਏ ਪੱਟਦਾ ਹੀ ਮੰਗਦਾ ਸਰਕਾਰ ਤੋਂ ਐ ਵੀ ਜੇ ਸੜਕ ਬਣਾਉਣੀ ਆ ਤਾਂ ਬਣਾਵੇ ਜੀ ਸਕਦੇ ਪਰ ਸਾਨੂੰ ਜਿਹੜਾ ਰੇਟ ਆ ਸਾਨੂੰ ਮਾਰਕੀਟ ਰੇਟ ਤੇ ਮਾੜੇ ਤੇ ਫੈਕਟਰ ਲਾ ਕੇ ਦੋ ਸਾਨੂੰ ਰੇਟ ਸਹੀ ਦਿੱਤੇ ਜਾਣ 4 ਸਾਲ ਹੋ ਗਏ ਸਾਨੂੰ ਧੱਕੇ ਖਾਂਦੇ ਆ ਸਰਕਾਰ ਦੇ ਮਗਰ ਕਿਤੇ ਉੱਥੇ ਚਲੇ ਗਏ ਉੱਥੇ ਚਲੇ ਗਏ ਭਗਵਾਨ ਜੀ ਤੱਕ ਅਸੀਂ ਕਿਹੜੇ ਲਾ ਲਈ ਕੀ ਸਾਡੀਆਂ ਜ਼ਮੀਨਾਂ ਦਾ ਰੇਟ ਪਾਇਆ ਜਾਣ ਪਰ ਕਿਤੇ ਕੋਈ ਸੁਣਵਾਈ ਨਹੀਂ ਹੈ ਜੇ ਸਾਡੀ ਜ਼ਮੀਨਾਂ ਤੇ ਹਾਜ਼ਰ ਚਾਰਕਮ ਲਾਉਣੀ ਆ ਉਹਦੇ ਲਈ इनकवायर करना है कि ना सू पैसा मिले सोच खुद प्रशासन लैके आगे मंड वाले लेडीज पुलिस नर्स बारह एस एच ओ डी एस पी वगैरह सब आ गए हम अस डर मारे आप क्या करिए उन्होंने बोली एक किले अठाई लखता जब से रेट सत साल है मेरा ख्याल है इस टाइम हूँ सत्तर अस्सी लख रुपये के भाव में असि खुद खरीदने तैयार सत्तर अस्सी ਹਾਂਜੀ ਸਰ ਜੀ ਨਾਮ ਹੈ ਕਪਰੀ ਸਿੰਘ ਹੈ ਜੀ ਆਜ ਪਿੰਡ ਦੇ ਸੇਜੋ ਮੱਜਰੇ ਦੇ ਵਾਸੀ ਇਹ ਬਸ ਇਹਨਾਂ ਨੇ ਪ੍ਰਸ਼ਾਸਨ ਨੇ ਜੀ ਕਹ ਲੋ ਵੀ ਟੱਕੇ ਨਾਲੇ ਆਪਣੀਆਂ ਜੀ ਸੀ ਬੀਆਂ ਲਾਤੀਆਂ ਖੇਤਾਂ ਵਿੱਚ ਤੇ ਸਾਨੂੰ ਉਹਨਾਂ ਦੇ ਰੇਟ ਵੀ ਸਹੀ ਨਹੀਂ ਮਿਲੇ ਜਾਇਜ਼ ਨਹੀਂ ਮਿਲੇ ਤੇ ਬਹੁਤ ਪ੍ਰਸ਼ਾਸਨ ਨੇ ਤੱਕਾ ਕੀਤਾ ਕਿਸਾਨਾਂ ਨਾਲ ਜੀ ਖਚੋਣਾ ਵੀ ਬਾਅਦ ਛੱਡੇ ਮਤਲਬ ਵੀ ਟਰੈਕਟਰਾਂ ਨਾਲ ਇਹਨਾਂ ਨੇ ਸਾਰਾ ਕੁਝ ਸਤਬਾਈ ਜੀ ਮਚਾਈ ਪਈ ਜਿਹੜੇ ਜਿਹੜੇ ਅਧਿਕਾਰੀ ਆਏ ਸੀ ਉਹਨਾਂ ਨੂੰ ਤੁਸੀਂ ਰੋਕਿਆ ਕਿ ਤੁਸੀਂ ਹੁਣ ਇਹ ਦੇਖੋ ਵੀ ਹੁਣ ਇਹਨੇ ਪ੍ਰਸ਼ਾਸਨ ਆਇਆ ਹੋਇਆ ਬੰਦਾ ਕੱਲ ਕੱਲਾ ਕੀ ਕਰੇ ਕਿੱਦਨੂ ਜਾਵੇ ਤੁਸੀਂ ਮੈਂ ਦੱਸਦਾ ਕੀ ਰੇਟ ਹੈ ਕਿਲੇ ਦੇ ਸਾਹਮਣੇ ਤੁਹਾਡੇ ਨਾਲ ਕੀਤਾ ਗਿਆ ਸੀ ਨਾ ਜੋ ਛਾਂਟ ਛੋਣ ਕੇ ਆ ਹਾਂਜੀ ਤੇ ਨਾਲ ਦੇ ਪਿੰਡਾਂ ਦਾ ਰੇਟ ਕੀ ਚੱਲ ਰਿਹਾ ਸੀ ਨਾਲ ਤਾਂ ਵੱਧੇ ਸੀਗਾ ਮੇਰੇ ਸਾਹਮਣੇ ਨਾਲ ਜ਼ਮੀਨ ਦਾ ਰੇਟ ਤਾਂ ਚੱਲੋ 60 ਲੱਖ 60 ਲੱਖ ਰੁਪਏ ਚਾਹੁੰਦਾ ਕਿੰਨਾ ਕਿ ਕਿਲੇ ਜ਼ਮੀਨ ਜਿਹੜੀ ਤੁਹਾਡੀ ਆਉਂਦੀ ਸਾਡੇ ਆਉਂਦੀ ਹੈ ਡੇਢ ਕਿਲਾ ਆਉਂਦਾ ਹੁਣ ਤੁਹਾਡੇ ਵੱਲੋਂ ਇੱਥੇ ਕੋਈ ਵਿਰੋਧ ਪ੍ਰਦਰਸ਼ਨ ਕਿ ਨਾ ਬਸ ਮੈਂ ਤਾਂ ਇਹ ਕਹਣਾ ਜਿਹੜੀਆਂ ਹੁਣ ਕਹ ਲੋ ਸ਼ਹਿਰਾਂ ਨੂੰ ਜਾਣੀਆਂ ਸੜਕਾਂ ਉੱਥੇ ਲੁੱਕ ਨਹੀਂ ਪੈਂਦੀਆਂ ਇਹਨਾਂ ਤੋਂ ਨਵੀਆਂ ਸੜਕਾਂ ਬਣਾਉਣ ਲੱਗੇ ਆ ਗਵਰਨਮੈਂਟ ਤੁਸੀਂ ਮੈਨੂੰ ਦੱਸੋ ਤੁਹਾਡੀ ਗੱਲ ਹੋਈ ਇੱਥੇ ਕਿਸੇ ਪ੍ਰਸ਼ਾਸਨ ਨੇ ਕਿਸੇ ਨੇ ਨਾ ਕੋਈ ਨੋਟੀਫਿਕੇਸ਼ਨ ਨਹੀਂ ਦਿੱਤਾ ਕੋਈ ਲਿਖਤੀ ਰੂਪ ਨਹੀਂ ਦਿੱਤਾ ਭਾਈ ਇਹਨੇ ਪੈਸੇ ਕਿਸਾਨਾਂ ਨੂੰ ਮਿਲਨੇ ਆ ਇਹਨੇ ਨਹੀਂ ਇਹਨਾਂ ਨੇ ਮਤਲਬ ਪਹਿਲਾਂ ਹੀ ਹੁਣ ਜੇ ਸੀਬੀਆਂ ਲਾ ਕੇ ਜ਼ਮੀਨਾਂ ਉਹ ਕਰਤੀਆਂ ਕਾਇਬਰ ਕਰਤੀਆਂ ਤੇ ਬਾਅਦ ਵਿੱਚ ਪਤਾ ਨਹੀਂ ਕਿੰਨੇ ਰੇਟ ਦੇਣਗੇ ਕਿੰਨੇ ਨਹੀਂ ਮਤਲਬ ਕਾਰਬਾਈਆਂ ਨੇ ਆਪਣੇ ਵੱਲੋਂ ਕਰਤੀ ਜਿਹੜੀਆਂ ਫਸਲਾਂ ਬੀਜੀਆਂ ਹੋਈਆਂ ਸੀ ਉਹ ਸਰਕਾਰ ਪ੍ਰਸ਼ਾਸਨ ਵੱਲੋਂ ਬਾਅਦ ਵਿੱਚ ਇੰਨੀ ਕਿ ਹਾਂਜੀ ਅੱਧੀਆਂ ਦਾ ਬਾਤ ਹੀ ਆ ਤੇ ਕਿਸਾਨ ਮਤਲਬ ਤਿਆਰੀ ਵਿੱਚ ਸੀਗੇ ਤੇ ਹੁਣ ਬਹੁਤ ਤੱਕਾ ਹੋ ਰਿਹਾ ਹੈ ਨਾ ਵੱਲੋਂ ਉਹ ਜ਼ਮੀਨ ਤੇ ਤੁਹਾਡੇ ਕੋਲ ਕੋਈ ਸਟੇਜ ਜਾਂ ਕੋਈ ਲਵਾਇਆ ਗਿਆ ਸੀ ਨਾ ਨਾ ਸਟੇ ਤਾਂ ਨਹੀਂ ਲਵਾਈ ਹੋਈ ਸੀ ਹਾਂਜੀ ਤੇ ਬਾਕੀ ਜਿਹੜੇ ਨੇ ਕਿਉਂਕਿ ਹੁਣ ਅੱਜ ਕੱਲ ਜਿਹੜੇ ਕਿਸਾਨ ਆ ਉਹਨਾਂ ਕੋਲ ਇੰਨਾ ਹੈ ਵੀ ਨਹੀਂ ਵਕੀਲ ਕਰਕੇ ਮਤਲਬ ਵੀ ਆਪਣਾ ਸਟੇਜ ਟੂ ਲਵਾਣ ਹਾਂਜੀ ਹਾਂਜੀ ਵੀਰ ਹਾਂਜੀ ਸਰ ਕੀ ਨਾਮ ਹੈ ਨਾਮ ਕਰੋ ਸੈਵਕ ਸੰਗੈ ਕਿਹੜਾ ਪਿੰਡ ਹੈ ਪਿੰਡ ਸੈਜੋ ਮੱਜਰਾ ਹੈ ਕੱਟ ਕੀਤਾ ਕੀ ਕਰ ਰਹੇ ਹੋਣ ਕੱਟ ਅਜ ਨੈਸ਼ਨਲ ਹਾਈਵੇਲੇ ਕਬਜ਼ੇ ਕਰਨ ਆਏ ਵੀਰੇ ਉਹਦੇ ਵਿਰੋਧ ਵਾਸਤੇ ਇਕੱਠ ਕਰ ਰਹੇ ਹਾਂ ਜਿਹੜੀ ਜ਼ਮੀਨ ਥੋੜੀ ਅਕਵਾਇਰ ਕੀਤੀ ਗਈ ਉੱਤੇ ਤੁਹਾਨੂੰ ਕੋਈ ਰਾਸ਼ੀ ਨਹੀਂ ਨਾ ਨਾ ਕੋਈ ਮੁਆਵਜ਼ਾ ਕੋਈ ਇੱਕ ਪੈਸਾ ਵੀ ਨਹੀਂ ਮਿਲਿਆ ਕਿ ਤਾ ਆ ਦੇਖ ਲਓ ਜ਼ਿੰਮੇਦਾਰਾਂ ਦਾ ਝੋਨਾ ਬਾਦ ਫਸਲਾ ਯਾਰ ਤੇ ਟੋਏ ਪਟਦਾ ਹੀ ਕੀ ਰੇਟ ਜ਼ਮੀਨ ਦੇ ਕਿ ਲੈ ਜਮੀਨ ਇਹਨਾਂ ਨੇ ਛਾਂਟ ਕੱਢਦੇ ਆ ਕਹਿੰਦੇ ਸੀ ਛਾਂਟ ਕੱਢ ਕੇ ਤੁਹਾਨੂੰ 9 ਲੱਖ 5000 ਰੁਪਏ ਜੀ ਰਜਿਸਟਰੀਆਂ ਮੇਰੇ ਪਿੰਡ ਦੇ 54 54 ਲੱਖ ਦੀਆਂ ਨੇ 50 ਲੱਖ ਦੀਆਂ 48 ਲੱਖ ਦੀਆਂ ਛਾਂਟ ਕੱਢੀ ਹੋ 9 ਲੱਖ ਰੁਪਏ ਜੀ ਵੀ ਜਿਹੜੇ ਜ਼ਮੀਨ ਅਕਵਾਇਰ ਕਰਨਾ ਹੈ ਪਹਿਲਾਂ ਤੁਹਾਨੂੰ ਦੱਸਿਆ ਗਿਆ ਹੈ ਕਿ ਵੀ ਥੋੜੀ ਜ਼ਮੀਨ ਵਾਈ ਜਾ ਰਹੀ ਹੈ ਕਿ ਨਹੀਂ ਦੱਸਿਆ ਦੱਸਿਆ ਕੋਈ ਉਹ ਪ੍ਰਸ਼ਾਸਨ ਵੱਲੋਂ ਕਿ ਜੀਸੀਬੀਆਂ ਚਲਾਈਆਂ ਜਾ ਰਹੀਆਂ ਕਿ ਚਲਾਈ ਜਾ ਰਹੀਆਂ ਪ੍ਰਸ਼ਾਸਨ ਵੱਲੋਂ ਜੀਸੀਬੀਆਂ ਆ 4x4 ਟਰੈਕਟਰ ਝੋਨਾ ਬਾਤਾ ਲੋਕਾਂ ਦਾ ਮੱਕੀਆਂ ਯਾੜਤੀਆਂ ਤੁਹਾਡੇ ਵੱਲੋਂ ਰੋਕਣ ਦੀ ਕੋਸ਼ਿਸ਼ ਰੋਕਣ ਦੀ ਕੋਸ਼ਿਸ਼ ਕੀਤੀ ਕਿ ਸਾਡੇ ਵੱਲੋਂ ਪਰ ਇੰਨੀ ਪੁਲਿਸ ਲਿਆਂਦੀ ਹੋਈ ਆ ਚੱਕ ਚੱਕ ਸਾਨੂੰ ਖਿੱਚਦੇ ਗੱਡੀਆਂ ਛੱਡਦੇ ਖਿੱਚਦੇ ਆ ਅਸੀਂ ਸਾਨੂੰ ਚੱਕ ਕੇ ਲੈ ਜਾਵਾਂਗੇ ਮੰਗਦਾ ਹਾਂ ਮੰਗਦਾ ਸਰਕਾਰ ਤੋਂ ਐ ਵੀ ਜੇ ਸੜਕ ਬਣਾਉਣੀਆਂ ਤਾਂ ਬਣਾਵੇ ਜੀ ਸਕਦੇ ਪਰ ਸਾਨੂੰ ਜਿਹੜਾ ਰੇਟ ਆ ਸਾਨੂੰ ਮਾਰਕੀਟ ਰੇਟ ਤੇ ਮਲਟੀਪਲਾਈਫਾਈ ਕਰਕੇ ਦੋ ਸਾਨੂੰ ਰੇਟ ਸਹੀ ਦਿੱਤੇ ਜਾਣ 4 ਸਾਲ ਹੋ ਗਏ ਸਾਨੂੰ ਧੱਕੇ ਖਾਂਦੇ ਆ ਨੂੰ ਸਰਕਾਰ ਦੇ ਮਗਰ ਕਿਤੇ ਉੱਥ ਭਗਵੰਤਬਾਨ ਤੱਕ ਅਸੀਂ ਕਿਹੜੇ ਲਾ ਲਈ ਵੀ ਸਾਡੀਆਂ ਜ਼ਮੀਨਾਂ ਦੇ ਰੇਟ ਪਾਈ ਜਾਣ ਪਰ ਕਿਤੇ ਕੋਈ ਸੁਣਵਾਈ ਨਹੀਂ ਹੈ ਜੀ ਕੀ ਨਾਮ ਹੈ ਬਾਪੂ ਜੀ ਸੱਚਾ ਸਿੰਘ ਕਿਹੜਾ ਪਿੰਡ ਹੈ ਸਾਜੋ ਮਸਲੇ ਬਾਪੂ ਜੀ ਕੀ ਮਾਮਲਾ ਅੱਜ ਕੱਟ ਕੀਤਾ ਗਿਆ ਜੀ ਹੈ ਜੀ ਸਾਡੀ ਜ਼ਮੀਨਾਂ ਜਿਹੜੀਆਂ ਹਾਲੇ ਸੜਕ ਬਣਾਉਣੀ ਹੈ ਉਹਦੇ ਲਈ ਇਨਕਾਰ ਕਰਨਾ ਹੈ ਤੇ ਨਾ ਸਾਨੂੰ ਪੈਸਾ ਮਿਲਿਆ ਨਾ ਸਾਨੂੰ ਨੋਟਿਸ ਮਿਲਿਆ ਪੂਰਤ ਪ੍ਰਸ਼ਾਸਨ ਲੈ ਕੇ ਆਗੇ ਮੰਡਵਾਲੇ ਲੇਡੀ ਪੁਲਿਸ 10 12 74 2LCP ਵਗੈਰਾ ਸਾਮਾ ਹੁਣ ਅਸੀਂ ਡਰਦੇ ਮਾਰੇ ਆਪ ਕੀ ਕਰੀਏ ਉਹਨਾਂ ਨੇ ਮੋਰੀ ਬੰਗਾ ਲੈ ਗਿਆ ਹੋਟੇ ਵੱਲ ਰੁਕਿਆ ਨਹੀਂ ਗਿਆ ਉਹਨਾਂ ਨੂੰ ਹਾਂ ਰੁਕਿਆ ਨਹੀਂ ਗਿਆ ਜੀ ਨਹੀਂ ਰੁਕਿਆ ਸੀ ਅੱਜ ਨਹੀਂ ਸਾਡੀ ਫਸਲਾਂ ਕਢੀਆਂ ਸਾਨੂੰ ਸਾਨੂੰ ਪੈਸਾ ਨਹੀਂ ਮਿਲਿਆ ਹੈਗਾ ਨਾ ਅਸੀਂ ਪੈਸੇ ਚੱਕੇ ਜਿਹੜੀਆਂ ਫਸਲਾਂ ਬੀਜੀਆਂ ਸੀ ਉਹ ਵਾਈਆਂ ਗਈਆਂ ਕਿ ਬਾਤ ਹੈ ਜੀ ਇਹ ਕੀ ਰੇਟ ਕਿल्ले ਹਿਸਾਬ ਨਾਲ ਤੁਹਾਨੂੰ ਮਿਲਿਆ ਜੀ ਇਹ ਕਿल्ले 28 ਲੱਖ ਦੇ ਹਿਸਾਬ ਨਾਲ ਦਿੱਤਾ ਜਦ ਤੇ ਰੇਟ 7-7 ਦਾ ਹੈ ਮੇਰੇ ਖਿਆਲ ਨਾਲ ਅੱਜ ਤਾਈਂ ਹੁਣ 70-80 ਨਕਰ ਪਈਏ ਦੇ ਭਾਅ ਨੂੰ ਅਸੀਂ ਆਪ ਕੋਈ ਖਰੀਦਣੀ ਨਹੀਂ ਤਿਆਰ ਨਾ 70-80 ਕੀ ਮੰਗ ਕੀ ਹੈ ਜੀ ਹੁਣ ਸਾਡੀ ਪੰਗ ਆਇਆ ਵੀ ਸਾਡੇ ਸਾਜਦਾ ਦੇ ਰੇਟ ਮਿਲਣੇ ਚਾਹੀਦੇ ਹੈ ਨਾ ਕਿ ਇਹ ਕੋ ਨਹੀਂ ਚਾਹੀਦੀ ਰੇਟ ਵੀ ਆ ਚੱਕੋ ਪੈਸੇ ਤੇ ਸਾਡੇ ਨਾਲ ਜ਼ਬਰਦਸਤੀ ਟੱਕਾ ਕਰ ਰਹੇ ਹੈ ਇਹ ਜਿਹੜੀ ਸਾਡੀ ਪੰਜਾਬੀ ਜ਼ਮੀਨ ਸੀ ਇਹ ਦਾਦੀ ਦੇ ਟਾਈਮ ਤੇ ਸਾਡੀ ਇਹ ਜ਼ਮੀਨ ਸਾਰਾ ਨੋ ਜਾਦਾਫ ਦੌੜ ਪੂਰੇ ਆਪਣੇ ਪੰਜਾਬ ਚ ਇਹ ਜ਼ਮੀਨ ਜਿੱਥੇ ਜਿੱਥੇ ਅਸੀਂ ਖੜੇ ਜੇ ਨਹੀਂ ਤੇ ਦੰਦਾਲ ਤੇ ਪੱਥਰ ਤੇ ਕੋਸਟ ਉਹਨਾਂ ਨੂੰ ਕਰੋੜ ਤੋਂ ਕਰੋੜ ਰੁਪਇਆ साडी ਜਿਹੜੀ 1-1 ਰੁਪਈਆ ਵਾਲੀ ਜ਼ਮੀਨ ਦੀ ਕੀਮਤ ਹੋਸਤਾਂ 1 ਰੁਪਈਆ ਵਾਲੀ ਜ਼ਮੀਨਾਂ ਸੀ ਇਸਕੇ ਭਾਰਾ ਕਿਲੇ ਹੋਰ ਖਰੀਦ ਲਏ ਦੋਸਤੋ ਉਹ ਕੋਈ ਲੈਣੀ ਕੀਮਤ ਜਿੰਨੇ ਸਿਰ 8-8 ਲੱਖ ਨੂੰ ਨਹੀਂ ਸਰਾ ਜਿਹੜਾ ਲੋੜ ਐ ਕਾਰਨ ਦੇ ਨਹੀਂ ਪ੍ਰਸ਼ਾਸਨ ਪਹੁੰਚ ਆ ਜੀਗਾ ਕੀ ਸਾਰਾ ਮਾਮਲਾ ਸ਼ਾਂਤੀਪੂਰਨ ਤਰੀਕੇ ਨਾਲ ਹੋਣਾ ਹੈ ਸਾਡਾ ਬਿਲਕੁਲ ਪੀਸਫੁਲ सर ਪ੍ਰਸ਼ਾਸਨ ਨਾਲ ਰੈਕਲਾਈਜ਼ੇਸ਼ਨ ਕਰ ਰਿਹਾ ਸਾਡੇ ਜਿਹੜੇ ਦੋ ਆਪਸਰ ਨੇ 100 ਜਵਾਨ ਫੜਾੜਾ ਇਸ ਡਿਊਟੀ ਲਈ ਤਾਇਨਾਤ ਬਿਲਕੁਲ ਸ਼ਾਂਤੀਪੂਰਨ ਚੱਲ ਰਿਹਾ ਹੈ ਨੈਸ਼ਨਲ ਇਜ਼ਰਪਰ ਪ੍ਰੋਜੈਕਸ਼ਨ ਉਹ ਆਪਣਾ ਪ੍ਰੋਜੈਕਸ਼ਨ ਜਿਹੜਾ ਡਿਊਟੀ ਨੂੰ ਬਰ ਜਿਹੜੇ ਲੋਕ ਸਰ ਇੱਕ ਦੋ ਲੋਕੀ ਕਹਿ ਰਹੇ ਸੀ ਕਿ ਸਾਨੂੰ ਜਿਹੜੇ ਆ ਪੈਸੇ ਘੱਟ ਪਏ ਜਾ ਰਹੇ ਨੇ ਉਹਨਾਂ ਦਾ ਥੋੜਾ ਬੰਦਾ ਗਲੂਦ ਕੀਤਾ ਜਾ ਗਿਆ ਸੀ ਉਹਨਾਂ ਦੇ ਵਿੱਚ ਇਹ ਐਸਡੀਓ ਦਾ ਕੰਮ ਹੈ ਜਿਨ੍ਹਾਂ ਦੀ ਡਿਊਟੀ ਹੈ ਉਹ ਦੇਖਣ ਜਿਵੇਂ ਪੈਸੇ ਘੱਟ ਵੱਧਿਆ ਜਿੰਨੇ ਵੀ ਜੋ ਜਾਇਆ ਉਹ ਉਹਨਾਂ ਨੂੰ ਮਿਲੂਗਾ ਜੋ ਜੋ ਮਾਰਕੀਟ ਪ੍ਰਾਈਸ ਰੇਟ ਆਫ ਔਰ ਕਿਸੇ ਤਰ੍ਹਾਂ ਦੀ ਕੋਈ ਸਰ ਜਿਹੜੀ ਅੰਸ਼ਵਾਮੀ ਕਰਨਾ ਤਾਂ ਨਹੀਂ ਹੋਈ ਕਿ ਕਈ ਰੋਈ ਅਸੀਂ ਨਹੀਂ ਹੋਣ ਦੇਣੀ ਨਹੀਂ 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 ਇਹੋ ਜਿਹੀ ਕੋਈ ਕਰਦੀ ਲੋਕ ਆਪਣਾ ਵਧੀਆ ਕੋਪਰੇਟ ਕਰਦੇ